ਲਾਲਾਂ ਵਾਲੇ ਸਰਕਾਰ ਦੀ ਗੱਲ ਕੌਣ ਕੌਣ ਸੁਣਨਾ ਚਾਹੁੰਦਾ ਇੱਕ ਵਾਰ ਦੱਸ ਦਿਓ ਬਸ ਜੇ ਸੁਣੋਗੇ ਤੇ ਸੁਣਾਉਂਗਾ ਨਹੀਂ ਤੇ ਚਾਂਪੀ ਕੇ ਚਲਾ ਜਾਊਂਗਾ ਮੈਂ ਵੀ ਤੁਹਾਡੇ ਮਨੋਂ ਕਿਉਂ ਮਬਾਪ ਜੀ ਹਜ਼ਰਤ ਬਹੁਤ ਦਿਨ ਜ਼ਕਰੀਆ ਮਲਤਾਨ ਵਾਲੇ ਵਾਲੀ ਮਲਤਾਨ ਦੇ ਵਾਲੀ ਮਲਤਾਨ ਦੇ ਵਲੀ ਆਪਣੇ ਦਰਬਾਰ 'ਚ ਬੈਠੇ ਆ ਤੇ ਉਹਨਾਂ ਦੀ ਇੱਕ ਮੁਰਿਦਨੀ ਇੱਕ ਉਹਨਾਂ ਦੀ ਬੇਟੀ ਚੇਲੀ ਉਹਨਾਂ ਦੀ ਉਹਨਾਂ ਦੀ ਮੁਰਿਦ ਉਹਦਾ ਕੰਮ ਕੀ ਹੈ ਦੁਪਹਿਰ ਦੇ ਵਕਤ ਵਜ਼ੂ ਕਰਵਾਉਣ ਵਾਸਤੇ ਆਉਂਦੀ ਹੈ ਆਪਣੀ ਸਰਕਾਰ ਦਾ ਪਾਣੀ ਦਾ ਲੋਟਾ ਲੈ ਕੇ ਆਉਂਦੀ ਉਹ ਲੜਕੀ ਪਾਣੀ ਦਾ ਲੋਟਾ ਭਰ ਕੇ ਲੈ ਕੇ ਆਈ ਆ ਸਰਕਾਰ ਵਜ਼ੂ ਕਰ ਲੋ ਨਮਾਜ਼ ਦਾ ਵਕਤ ਹੋ ਗਿਆ ਤੇ حضرت ਬਹਾਉਦੀਨ ਜਦੋਂ ਵਜ਼ੂ ਕਰਨ ਲੱਗੇ ਤੇ ਵਜ਼ੂ ਕਰਦੇ ਹਾਂ ਦਾ ਧਿਆਨ ਉਸ ਕੁੜੀ ਦੇ ਮੱਥੇ ਤੇ ਚਲਾ ਗਿਆ ਮੱਥੇ ਤੇ ਮਤਲਬ ਤਕਦੀਰ ਤੇ ਚਲਾ ਗਿਆ ਕਿਉਂਕਿ ਫਕੀਰ ਮੱਥੇ ਦੀ ਤਕਦੀਰ ਪੜ ਲੈਂਦੇ ਤੇ ਹੱਥ ਦੀ ਲਕੀਰ ਪੜ ਲੈਂਦੇ ਮੱਥੇ ਤੇ ਧਿਆਨ ਗਿਆ ਤੇ ਕੀ ਦੇਖਿਆ ਉਸ ਕੁੜੀ ਦੇ ਮੱਥੇ ਤੇ ਲਿਖਿਆ ਦੋਜ਼ਖ ਵਾਲੀ ਨਰਕਾਂ ਵਾਲੀ ਦੋਜ਼ਖੀ ਹਜ਼ਰਤ ਬਹਾਉਦੀਨ ਨੂੰ ਆਪਣਾ ਵਜ਼ੂ ਭੁੱਲ ਗਿਆ ਉਸ ਕੁੜੀ ਨੂੰ ਘਰ ਭੇਜਿਆ ਤੇ ਬਾਅਦ ਦੇ ਵਿੱਚ ਇਬਾਦਤ ਕਰਨ ਲੱਗੇ ਖੁਦਾ ਅਕੀ ਦੁਆ ਕਰਨ ਲੱਗੇ ਰੋ ਰੋ ਕੇ ਅੱਲਾਹ ਪਾਕ ਇਹ ਮੇਰੇ ਪਰਵਰ ਦੀ ਗਾਇ ਇਸ ਕੁੜੀ ਤੋਂ ਐਸਾ ਕਿਹੜਾ ਗੁਨਾਹ ਹੋ ਗਿਆ ਦੂਦੇ ਮੱਥੇ ਤੇ ਲਿਖ ਦਿੱਤਾ ਕਿ ਨਰਕਾ ਚ ਜਾਊਗੀ ਦੋਜ਼ਖ ਵਾਲੀ ਲਿਖ ਦਿੱਤਾ ਹਜ਼ਰਤ ਪੂਰਾ ਦਿਨ ਗੁਜ਼ਰ ਗਿਆ ਪੂਰੀ ਰਾਤ ਗੁਜ਼ਰ ਗਈ ਇਬਾਦਤ ਕਰਦੀ ਆਂਦੀ ਅਗਲਾ ਦਿਨ ਆਇਆ ਦੁਪਹਿਰ ਦਾ ਵਕਤ ਹੋਇਆ ਕੁੜੀ ਫੇਰ ਵਜ਼ੂ ਕਰਾਉਣ ਵਾਸਤੇ ਆਉਂਦੀ ਹੈ ਜਦੋਂ ਪਾਣੀ ਦਾ ਲੋਟਾ ਲੈ ਕੇ ਆਈ ਤੇ ਧਿਆਨ ਚਲਾ ਗਿਆ ਮੱਥੇ ਤੇ ਫੇਰ ਲਿਖਿਆ ਹੋਇਆ ਨਰਕਾਂ ਵਾਲੀ ਦੋਜ਼ਖ ਵਾਲੀ ਉਹ ਫੇਰ ਦਿਨ ਪੂਰੀ ਰਾਤ ਰਮ ਦੇ ਵਿੱਚ ਗੁਜ਼ਰ ਗਈ ਰੋਂਦਿਆਂ ਗੁਜ਼ਰ ਗਈ ਅੱਲਾ ਇਸ ਧੀ ਤੋਂ ਇਸ ਬੇਟੀ ਤੋਂ ਕਿਹੜਾ ਗੁਨਾਹ ਹੋ ਗਿਆ ਜੋ ਤੂੰ ਇਹਦੇ ਮੱਥੇ ਤੇ ਪੱਕਾ ਹੀ ਲਿਖ ਦਿੱਤਾ ਕਿ ਦੋਜ਼ਖ ਵਾਲੀ ਐ ਮੇਰੇ ਮੌਲਾ ਮੈਦਾਨ-ਏ ਹਸ਼ਰ ਦੇ ਵਿੱਚ ਤੇਰਾ ਆਖਾਖ ਸਰ ਤੇਰੇ ਵਲੀਆਂ ਦੀ ਕਤਾਰ 'ਚ ਖੜਾ ਹੋ ਤੇ ਉਹਦੇ ਸਾਹਮਣੇ ਫਰਿਸ਼ਤੇ ਇਹਦੀ ਇੱਕ ਮੁਰੀਦਣੀ ਨੂੰ ਇਹਦੀ ਧੀ ਨੂੰ ਫੜ ਕੇ ਦੋਜ਼ਖ ਚ ਲੈ ਕੇ ਜਾਂਦੇ ਹੋਣਗੇ ਮੇਰੇ ਕੋਲੋਂ ਚੱਲ ਨਹੀਂ ਹੋਣਾ हजूर तीसरा दिन आ गया उस लड़की नहीं पता कि मामला की है मेरी सरकार ने गमगीन क्यों रहने लग गए मेरे पीर इन्हे रोण की हालत क्यों रहन लग गए जो तो तीसरा दिन आया फिर लिखे है दो जखवाली मिटिया नहीं हले अल्लाह पाक ना गल कर रहे अल्लाह की कसूर हो गया माफ कर दे इस तीन ਮਾਫ ਕਰ ਦੇ ਤੈਨੂੰ ਤੇਰੇ ਨਬੀ ਦਾ ਵਾਸਤਾ ਤੈਨੂੰ ਤੇਰੇ ਅਲੀ ਦਾ ਵਾਸਤਾ ਤੈਨੂੰ ਗੌਸਲੇ ਆਜ਼ਮ ਸਰਕਾਰ ਦਾ ਵਾਸਤਾ ਤੈਨੂੰ ਖੋਜਾ ਗਰੀਬ ਨਵਾਜ਼ ਦਾ ਵਾਸਤਾ ਇਸ ਬੇਟੀ ਨੂੰ ਮਾਫ ਕਰ ਦੇ ਖਲੇ ਸੋਚ ਹੀ ਰਿਹਾ ਕਿ ਹਜ਼ਰਤ ਬਹਾਉਦੀਨ ਜ਼ਕਰੀਆ ਮਲਤਾਨ ਵਾਲੀ ਸਰਕਾਰ ਦਾ ਪੋਤਾ ਬਾਹਰੋਂ ਖੇਡਦਾ ਖੇਡਦਾ ਭੱਜਿਆ ਭੱਜਿਆ ਆਇਆ ਆਖ ਕੇ ਕਹਿਣ ਲੱਗਿਆ ਬਾਬਾ ਉਹ ਬੋਰ ਥੱਲੇ ਇੱਕ ਬਾਬਾ ਬੈਠਾ ਹੱਥ ਚ ਖੁੰਡਾ ਉਹ ਬਸ ਰੰਗ ਦਾ ਸਾਫਾ ਬੰਨੇ ਤੇ ਮੈਨੂੰ ਕਹਿੰਦਾ ਜਾ ਮੇਰੇ ਲਈ ਪਾਣੀ ਲੈ ਕੇ ਆ ਤੇ ਮੇਰਾ ਵਜ਼ੂ ਕਰਵਾ ਹਜ਼ਰਤ ਬਹਾਦਰ ਕਹਿਣ ਲੱਗੇ ਪੁੱਤ ਦੌੜ ਕੇ ਜਾ ਪਤਾ ਕਰਕੇ ਉਸ ਬਾਬੇ ਦਾ ਨਾਮ ਕੀ ਹੈ ਬੱਚਾ ਦੌੜੇ ਦੌੜੇ ਜਾਂਦਾ ਹੈ ਦੌੜੇ ਦੌੜੇ ਵਾਪਸ ਆਉਂਦਾ ਆ ਕੇ ਕਹਿਣ ਲੱਗਾ ਬਾਬਾ ਉਹ ਬਾਬਾ ਕਹਿੰਦਾ ਮੈਂ ਪਾਕਪਤਨ ਤੋਂ ਆਇਆ ਮੇਰਾ ਨਾਮ ਫਰੀਦ ਹੈ ਜਦੋਂ ਮੁਲਤਾਨ ਦੇ ਵਲੀ ਮੁਲਤਾਨ ਦੇ ਵਲੀ ਨੇ ਬਾਬਾ ਫਰੀਦ ਦਾ ਨਾਮ ਸੁਣਿਆ ਤੇ ਚਿਹਰੇ ਤੇ ਮੁਸਕਰਾਹਟ ਆ ਗਈ ਕਿ ਲੈ ਬਈ ਮਰੀਜ਼ ਨੂੰ ਰੈਫਰ ਕਰਨ ਦਾ ਵਕਤ ਆ ਗਿਆ ਜਦੋਂ ਛੋਟੇ ਹਸਪੀਟਲ ਤੋਂ ਵੱਡੇ ਹਸਪੀਟਲ ਭੇਜੀ ਦਾ ਪੇਸ਼ੈਂਟ ਕਿ ਲਓ ਜੀ ਇਹਨੂੰ ਡੀਐਮਸੀ ਲੈ ਜਾਓ ਸੀਐਮਸੀ ਲੈ ਜਾਓ ਰਜਿੰਦਰਾ ਹਸਪੀਟਲ ਪਟਿਆਲੇ ਲੈ ਜਾਓ ਜਾਂ ਇਹਨੂੰ ਚੰਡੀਗੜ੍ਹ ਪੀਜੀਐਮ ਲੈ ਜਾਓ ਇੱਕ ਪਾਣੀ ਦਾ ਲोटा ਪਰਦੇ ਨੇ ਸਰਕਾਰ ਉਸ ਕੁੜੀ ਨੂੰ ਕਹਿੰਦੇ ਲੈ ਪੁੱਤਰ ਆ ਪਾਣੀ ਦਾ ਲੋਟਾ ਲੈ ਕੇ ਜਾ ਔਰ ਸਾਹਮਣੇ ਬੋੜ ਥਲੇ ਬਾਬਾ ਬੈਠਾ ਉਹਦਾ ਵਜ਼ੂ ਕਰਵਾ ਕੇ ਆ ਕਿਉਂਕਿ ਮਾਮਲਾ ਤੇ ਵਜ਼ੂ ਨਾਲ ਹੀ ਠੀਕ ਹੋਣਾ ਸੀ ਨਾ ਕਿਉਂਕਿ ਮਾਮਲਾ ਵਜ਼ੂ ਦਾ ਹੀ ਚੱਲ ਰਿਹਾ ਸੀ ਅੱਖ ਕੁੜੀ ਕਹਿੰਦੀ ਕਹਿੰਦੀ ਮੈਂ ਨਹੀਂ ਜਾਣਾ ਹੂੰ ਮੈਂ ਤੇਰਾ ਹੂੰ ਮੈਂ ਤੇਰੀ murid ਤੇਰੀ murid ਤੇ ਜਾ ਮਗਰ ਤੇ ਦਰਦ ਤੇ ਦਰਦ ਏ ਗੱਲ ਬਾਬਾ ਮੈਨੂੰ ਫਬਦੀ ਫਬਦੀ ਹਮ ਤੇਰੀ ਮੂਰੀ ਬਤਾ ਚਮਗੇ ਤੇ ਨਾਲ ਹੀ ਤੇ ਏ ਗੱਲ ਬਾਬਾ ਮੈਨੂੰ ਫਬਦੀ ਕੰਨ ਪੁੱਤਰ ਮੇਰਾ ਹੁਕਮ ਹੈ ਤੂੰ ਜਾ ਉਸ ਬਾਬੇ ਦਾ ਵਜ਼ੂ ਕਰਾ ਕੇ ਆ ਆਪਣੇ ਪੀਰ ਦਾ ਹੁਕਮ ਮੰਨ ਕੇ ਕੁੜੀ ਚਲੀ ਜਾਂਦੀ ਹੈ ਬਾਬਾ ਫਰੀਦ ਇਨਦ ਹੱਥ ਚ ਖੁੰਡਾ ਨੀਮੀ ਪਾਈ ਬੈਠੇ ਜਦੋਂ ਕੁੜੀ ਦੇ ਪੈਰਾਂ ਦੇਖ ਉਹਦੇ ਪੈਰਾਂ ਦੀ ਖੜਾਕ ਸੁਣੀ ਆਵਾਜ਼ ਸੁਣੀ ਕਹਿਣ ਲੱਗੇ ਓਏ ਇਹ ਬਹਾਉਦੀਨ ਦੇ ਦਰਬਾਰ ਦੇ ਵਿੱਚ ਮੁੰਡਿਆਂ ਦਾ ਕਾਲ ਪੈ ਗਿਆ ਜਿਹੜਾ ਵਜ਼ੂ ਕਰਾਉਣ ਲਈ ਕੁੜੀ ਭੇਜ ਦਿੱਤੀ ਕਹਿੰਦੀ ਸਰਕਾਰ ਮੈਂ ਤੇ ਆਪਣੇ ਪੀਰ ਦੇ ਹੁਕਮ ਨਾਲ ਆਈਆਂ ਵਜ਼ੂ ਕਰੋ ਝੰਜ ਕਰਕੇ ਹੱਥ ਮਾਰ ਕੀਤੇ ਉਹ ਕੁੜੀ ਲੋਟੇ ਦੇ ਨਾਲ ਪਾਣੀ ਪਾਉਣ ਲੱਗੀ ਤੇ ਬਾਬਾ ਫਰੀਦ ਸਾਹਿਬ ਦਾ ਧਿਆਨ ਚਲਾ ਗਿਆ ਕੁੜੀ ਦੇ ਮੱਥੇ ਤੇ ਜਦੋਂ ਮੱਥੇ ਤੇ ਧਿਆਨ ਗਿਆ ਲਿਖਿਆ ਹੈ ਦੇਖਿਆ ਦੋਜ਼ਖ ਵਾਲੀ ਤੇ ਹੱਸ ਕੇ ਕਹਿਣ ਲੱਗੇ ਕਹਿੰਦੇ ਲੈ ਬਈ ਬਹਾਉਦੀਨ ਸਾਡੇ ਤੇ ਦਾਅ ਮਾਰ ਗਿਆ ਆਪਣਾ ਮਰੀਜ਼ ਸਾਡੇ ਸਾਹਮਣੇ ਪੇਸ਼ ਕਰ ਦੇ ਹੁਣ ਉਹ ਬਾਬਾ ਫਰੀਦ ਦਾ ਦਰਬਾਰ ਹੈ ਉਹ ਚਿਸ਼ਤੀਆਂ ਦਾ ਦਰਬਾਰ ਹੈ ਉਹ ਫਰੀਦੀਆਂ ਦਾ ਦਰਬਾਰ ਹੈ ਉੱਥੇ ਕੋਈ ਖਾਲੀ ਜਾਵੇ ਤੇ ਖਾਲੀ ਵਾਪਸ ਕਿੱਦਾਂ ਆ ਜਾਵੇ ਪੂਰਾ ਦਾ ਪੂਰਾ ਪੰਡ ਦਾ ਨੋਟਾ ਹੱਥਾਂ ਤੇ ਖਤਮ ਹੋ ਗਿਆ ਬਾਬਾ ਫਰੀਦ ਦੇਖੀ ਜਾਂਦੇ ਨੇ ਉਸ ਕੁੜੀ ਵੱਲ ਕੁੜੀ ਹੈਰਾਨ ਹੋ ਗਈ ਪਰੇਸ਼ਾਨ ਹੋ ਗਈ ਜਦੋਂ ਪਾਣੀ ਦਾ ਲੋਟਾ ਖਤਮ ਹੋਇਆ ਤੇ ਦੌੜੀ-ਦੌੜੀ ਗਈ ਆ ਕੇ ਆਪਣੇ ਪੀਰ ਨੂੰ ਕਹਿਣ ਲੱਗੀ ਪੀਰ ਜੀ ਮੈਂ ਨਹੀਂ ਜਾਣਾ ਵਾਪਸ ਉਹ ਬਾਬਾ ਵਜ਼ੂ ਨਹੀਂ ਕਰਦਾ ਉਹ ਤਾਂ ਮੇਰੇ ਵੱਲ ਵੇਖ ਹੀ ਜਾਂਦਾ ਹਾਂ ਬਹੁਤ ਹੀ ਸਾਫ਼ ਕਰਨ ਲੱਗਾ ਅੱਛਾ ਉਹ ਪੁੱਤ ਤੇਰੇ ਵੱਲ ਦੇਖ ਰਿਹਾ ਸੀ ਹਾਂ ਬਾਬਾ ਮੇਰੇ ਚਿਹਰੇ ਵੱਲ ਦੇਖ ਰਿਹਾ ਸੀ ਚਾ ਮੇਰਾ ਪੁੱਤਰ ਇੱਕ ਲੋਟਾ ਹੋਰ ਲੈ ਜਾ ਦੂਸਰਾ ਲੋਟਾ ਪਾਣੀ ਦੇ ਤਲ ਪੈ ਰੋ ਬਾਬਾ ਫਰੀਦ ਸਾਹਿਬ ਵਾਲੇ ਹੱਥਾਂ ਤੇ ਹੀ ਨੇ ਉਹ ਲੋਟਾ ਵੀ ਪੂਰਾ ਦਾ ਪੂਰਾ ਹੱਥਾਂ ਤੇ ਖਤਮ ਹੋ ਗਿਆ ਤੇ ਸਰਕਾਰ ਦਾ ਧਿਆਨ ਸਰਕਾਰ ਦੀ ਨਜ਼ਰ ਉਸ ਕੁੜੀ ਦੇ ਮੱਥੇ ਤੇ ਉਹ ਕੁੜੀ ਨੂੰ ਨਹੀਂ ਪਤਾ ਕੀ ਹੋ ਰਿਹਾ ਜਦੋਂ ਦੂਸਰਾ ਲੋਟਾ ਵੀ ਪਾਣੀ ਦਾ ਖਤਮ ਹੋਇਆ ਫਿਰ ਵਾਪਸ ਆਈ ਦੌੜੀ ਦੌੜੀ ਪੀਰ ਜੀ ਬਾਬਾ ਜੀ ਹੁਣ ਤੇ ਮੈਂ ਬਿਲਕੁਲ ਹੀ ਨਹੀਂ ਜਾਣਾ ਕਿਉਂਕਿ ਮੈਨੂੰ ਪੂਰਾ ਯਕੀਨ ਹੋ ਗਿਆ ਬਾਬਾ ਮੇਰੇ ਵੱਲ ਗਲਤ ਨਹੀਂ ਘਨਾਲ ਦੇਖਦਾ ਮੈਂ ਨਹੀਂ ਤੇ ਜਾਣਾ ਕਹਿੰਦੇ ਪੁੱਤਰ ਉਹ ਤੇਰੇ ਚਿਹਰੇ ਵੱਲ ਦੇਖਦੇ ਰਹੇ ਹਾਂ ਵਜ਼ੂ ਤੇ ਕਰਦਾ ਹੀ ਨਹੀਂ ਕਹਿੰਦੇ ਇੱਕ ਲੋਟਾ ਹੋਰ ਲੈ ਜਾ ਲੋਟਾ ਕਿੰਨਾ ਹੋ ਗਿਆ ਦੂਰ ਤੀਸਰਾ ਤੀਸਰਾ ਪਾਣੀ ਦਾ ਲੋਟਾ ਚਲ ਪਿਆ ਜਦੋਂ ਤੀਸਰੇ ਲੋਟੇ ਦੇ ਵਿੱਚੋਂ ਅੱਧਾ ਲੋਟਾ ਪਾਣੀ ਦਾ ਖਾਲੀ ਹੋਇਆ ਹਜ਼ਰ ਬਾਬਾ ਫਰੀਦ ਗਨ ਸ਼ਕਰ ਨੇ ਆਪਣੀ پاک ਜ਼ੁਬਾਨ ਮੁਬਾਰਕ ਚ ਪੜਿਆ ਅਲਹਮਦੁਲਿਲਾ ਰਬੁਲ ਆਲਮੀਨ ਐ ਅੱਲਾ ਤੇਰਾ ਲੱਖ ਲੱਖ ਸ਼ੁਕਰਾ ਲਿਆ ਪੁੱਤਰ ਪਾਣੀ ਦਾ ਲੋਟਾ ਫੜਾ ਵਜ਼ੂ ਮੈਂ ਆਪੇ ਕਰ ਲਵਾਂ ਤੂੰ ਜਾ ਕੁੜੀ ਚਲੀ ਗਈ ਵਾਪਸ ਜਦੋਂ ਹਜ਼ਰਤ ਬਹੁਤ ਦੀਨ ਦੇ ਦਰਬਾਰ ਚ ਆਈ ਤੇ ਉਹ ਉੱਠ ਕੇ ਖੜੇ ਹੋ ਗਏ ਉਸ ਕੁੜੀ ਵੱਲ ਦੇਖ ਕੇ ਜਦੋਂ ਉੱਠ ਕੇ ਖੜੇ ਹੋਏ ਉਹ ਕੁੜੀ ਕਹਿਣ ਲੱਗੀ ਬਾਬਾ ਜੀ ਜਦੋਂ ਉੱਠ ਕੇ ਖੜੇ ਹੋਏ ਉਸ ਕੁੜੀ ਵੱਲ ਦੇਖ ਕੇ ਕਹਿੰਦੇ ਨੇ ਅਲਹਮਦੁਲਿਲਾਹ ਰੱਬੁਲ ਆਲਮੀ ਕਹਿੰਦੀ ਬਾਬਾ ਪੀਰ ਜੀ ਉਹ ਬਾਬੇ ਨੇ ਵੀ ਇਹੀ ਲਫ਼ਜ਼ ਪੜ੍ਹੇ ਤੇ ਤੁਸੀਂ ਵੀ ਇਹੀ ਲਫ਼ਜ਼ ਪੜ ਰਹੇ ਹੋ ਮੈਨੂੰ ਦੱਸੋ ਤੇ ਸੀ ਮਾਮਲਾ ਕੀ ਹੈ ਉਹ ਕਹਿੰਦੇ ਪੁੱਤਰ ਮਾਮਲਾ ਕੀ ਦਸੀਏ ਦੋਸਤਾਂ ਵਾਲੀ ਬਣ ਕੇ ਗਈ ਸੀ ਤੇ ਜੰਨਤ ਵਾਲੀ ਬਣ ਕੇ ਆਈ ਹੈ ਆ ਮੇਰੇ ਨਾਲ ਲੈ ਕੇ ਉਸ ਕੁੜੀ ਦਾ ਨਾਮ حضرت ਬਾਬਾ ਫਰੀਦ ਗਨ ਸ਼ਕਰ ਦੇ ਕੋਲੇ ਚਲੇ ਗਏ ਦੋਨੋਂ ਹਮ ਉਮਰ ਵੀ ਸੀ ਕਹਿਣ ਲੱਗੇ ਫਰੀਦ ਤੈਨੂੰ ਪਤਾ ਹੈ ਪਾਣੀ ਜ਼ਾਇਆ ਕਰਨਾ ਗੁਨਾਹ ਹੈ ਤੂੰ ਵਜ਼ੂ ਕਰਨ ਵਾਸਤੇ ਤਿੰਨ ਲੋਟੇ ਪਾਣੀ ਦੇ ਲਾ ਦੁੱਤੇ ਆਪ ਹੱਸ ਕੇ ਕਹਿਣ ਲੱਗੇ ਬਹਾਉਦੀਨ ਵਜ਼ੂਤੇ ਮੈਂ ਅੱਧੇ ਲੋਟੇ ਨਾਲ ਹੀ ਕਰ ਲਿਆ ਆ ਢਾਈ ਲੋਟੇ ਤਾਂ ਤੇਰੀ ਇਸ murid ਨੇ ਦੋਜ਼ਖਤੋਂ ਖਿੱਚ ਕੇ ਲੈ ਕੇ ਆਉਣ ਲੇ ਲੱਗੇ ਗੁੜੀ ਦੇ ਮਾਮਲਾ ਸਮਝ ਆ ਗਿਆ ਹਜ਼ਰ ਬਾਬਾ ਫਰੀਦ ਦੇ ਪੈਰਾਂ 'ਚ ਡਿੱਗ ਗਈ ਹਜ਼ਰ ਬਹਾਉਦੀਨ ਜ਼ਕਰੀਆ ਮਲਤਾਨੀ ਮਲਤਾਨ ਵਾਲੇ ਬਾਦਸ਼ਾਹ ਮਲਤਾਨ ਦੇ ਸ਼ਹਿਨशाह ਦੇ ਪੈਰਾਂ 'ਚ ਡਿੱਗ ਗਈ ਔਰ ਕੀ ਕਹਿਣ ਲੱਗੀ ਹੈ ਲਜਪਾਲ ਮੇਰਾ ਗੁਰਸ਼ਦ ਬਾਦ ਮੇਰਾ ਗੁਰਸ਼ਦ BARDING ਮੁਸ਼ਕਿਲ ਸਿਰ ਉੱਤੋ ਮੁਸ਼ਕਿਲ ਸਿਰ ਉੱਤੋ ਮੁਸ਼ਕਿਲ ਸਿਰ ਉੱਤੋ ਉਹ ਲੱਖ ਦਾ ਟਾਟਾਲ ਰਿਹਾ ਸਿਰ ਸੋ ਲੱਖ ਦਾ i ਖਿਆਲ ਰਹਿਆ ਐ ਦਿਲ ਆਏ ਖਿਆਲ ਰਹਿਆ ਐ ਦਿਲ ਆਏ ਰੱਬ ਹੈ ਨਿਆਰ ਗਿਆ ਐ ਦਿਲ ਆਏ ਅੰਧੇਰਿਆਂ ਦਾ ਡਰਾ ਇੰਜ ਮੁਰਸ਼ਦ ਕਾਮਿਲ ਨੇ ਲਾਜ ਨੂੰ ਮਿਟਾ ਛੰਦਿਆ ਮੁਰਸ਼ਦ ਜੋ ਮੰਗਦਾ ਹੈ ਮੇਰੇ ਕੋਲੋਂ ਮੰਗਦਾ ਹੈ ਦਿਲ ਕੋਲੋਂ ਮੰਗਦਾ ਹੈ ਨਾ ਕੋਈ ਲਵ ਤੇ ਸਵਾਲ ਰਹਾ ਕਦ ਨੇ ਉਹ ਹੋਲਾ ਉਹ ਜਦ ਦੇ ਉਹ ਹੋਲਾ ਉਹ ਜਦ ਦੇ ਜਦ ਕੋਈ ਨਾ ਨਾਣ ਰਹਾ ਕਾਹ ਰ ਬੰਦੇ ਦੇ ਬਿਨ ਹਸਰਤੇ ਟੁੱਟ ਜਾਣਾ ਦੁਨੀਆਂ ਦੇ ਸਬਰ ਤੇ ਬਿਨ ਹਸਰਤੇ ਟੁੱਟ ਜਾਣਾ कम आण बापू कम आणू उ कम आणे बापू में जॾहिं नाली रहा, Je peux... Oh.